ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨੁ ਦਾਰਾ ਸੰਪਤਿ ਸਗਲ ਜਿਨਿ ਅਪੁਨੀ ਕਰ ਮਾਨਿ, ਇਨ ਮਹਿ ਕਛੁ ਸੰਗੀ ਨਹੀਂ, ਨਾਨਕ ਸਾਚੀ ਜਾਨ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਹ ਪੰਜਵਾਂ ਸ਼ਲੋਕ ਹੈ, ਜਿਸ ਦਾ ਮੂਲ ਪਾਠ ਇਹ ਸਰਵਣ ਕੀਤਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਵਿੱਚ ਸਾਨੂੰ ਇਹ ਉਪਦੇਸ਼ ਕਰ ਰਹੇ ਨੇ ਕਿ ਜਿਹੜਾ ਧਨ ਤੇ ਇਸਤਰੀ, ਇਹ ਜਿੰਨਾ ਕੁਝ ਵੀ ਹੈ, ਮਹਾਰਾਜ ਸਤਿਗੁਰੂ ਪਾਤਸ਼ਾਹ ਕਹਿੰਦੇ, ਜਿਹਨੂੰ ਆਪਾਂ ਇੱਕ ਭਰਮ ਦੇ ਵਿੱਚ, ਭੁਲੇਖੇ ਦੇ ਵਿੱਚ ਆਪਣਾ ਕਰਕੇ ਮੰਨੀ ਬੈਠੇ ਹਾਂ ਕਿ ਇਹ ਸਾਡਾ ਹੈ। ਜਿੰਨਾ ਚਿਰ ਸਾਡੇ ਸਰੀਰ ਦੇ ਵਿੱਚ ਪ੍ਰਾਣ ਚੱਲਦੇ ਨੇ, ਓਨਾ ਸਮਾਂ ਆਪਾਂ ਇਸ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਧਨ ਦੇ ਵਿੱਚ ਰਹਿੰਦੇ ਹਾਂ, ਪਰਿਵਾਰ ਦੇ ਵਿੱਚ ਰਹੀਦਾ ਹੈ। ਓਨਾ ਸਮਾਂ ਇਹਨਾਂ ਸਾਰਿਆਂ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਹੈ, ਮੇਰਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇਨ ਮਹਿ ਕਛੁ ਸੰਗੀ ਨਹੀਂ, ਨਾਨਕ ਸਾਚੀ ਜਾਨ। ਪਰ ਇਹਨਾਂ ਸਾਰਿਆਂ ਦੇ ਵਿੱਚੋਂ ਸਾਡਾ ਕੋਈ ਅਸਲ ਸਾਥੀ ਨਹੀਂ ਹੈ, ਸਾਡਾ ਕੋਈ ਸੰਗੀ ਨਹੀਂ। ਮਹਾਰਾਜ ਜੀ ਕਹਿੰਦੇ ਨੇ, ਇਸ ਗੱਲ ਨੂੰ ਸੱਚ ਕਰਕੇ ਮੰਨ ਲੈ। ਪਰ ਬੜਾ ਔਖਾ ਇਸ ਗੱਲ ਨੂੰ ਸਮਝਣਾ। ਹੁਣ ਕਿਵੇਂ ਸਾਨੂੰ ਇਹ ਸਮਝ ਲੱਗੇ ਕਿ ਮਹਾਰਾਜ ਤੇ ਕਹਿੰਦੇ ਨੇ ਕਿ ਭਾਈ ਇਹਨੂੰ ਸੱਚ ਕਰਕੇ ਜਾਣ ਕਿ ਜਿੰਨਾ ਕੁਝ ਵੀ ਹੈ, ਧਨ, ਇਸਤਰੀ, ਇਹ ਸਾਰੀ ਸੰਪਤ, ਇਹਨਾਂ ਵਿੱਚੋਂ ਸਾਡਾ ਕੁਝ ਵੀ ਨਹੀਂ। ਪਰ ਇਹਨਾਂ ਸਾਰਿਆਂ ਦੇ ਵਿੱਚ ਰਹਿ ਕੇ ਉਸ ਮਾਲਕ ਪ੍ਰਭੂ ਜੀ ਦਾ ਚਿੰਤਨ ਕਰਨਾ ਹੈ, ਉਹਦੀ ਸਿਫਤ ਸਲਾਹ ਕਰਨੀ ਹੈ। ਹੁਣ ਰਹਿਣਾ ਸਿੱਖਣਾ ਹੈ ਇਸ ਸਾਰੇ ਵਰਤਾਰੇ ਦੇ ਵਿੱਚੋਂ ਕਿਵੇਂ ਰਿਹਾ ਜਾਏਗਾ? ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈਸਾਣੀ।
ਜਿਵੇਂ ਕਮਲ ਦਾ ਫੁੱਲ ਜਿਹੜਾ ਹੈ, ਉਹ ਪਾਣੀ ਦੇ ਵਿੱਚ ਨਿਰਲੇਪ ਰਹਿੰਦਾ, ਉਹਦਾ ਅਸਲ ਮੂਲ ਜਿਹੜਾ ਉਹ ਚਿੱਕੜ ਹੈ, ਪਰ ਉਹ ਚਿੱਕੜ ਵਿੱਚ ਰਹਿ ਕੇ ਵੀ ਖੁਸ਼ਬੂ ਦੇ ਰਿਹਾ ਹੈ, ਲੋਕ ਉਹਦੇ ਕੋਲ ਜਾਂਦੇ ਨੇ। ਮੁਰਗਾਬੀ ਜਿਹੜੀ ਉਹ ਪਾਣੀ ਵਿੱਚ ਰਹਿੰਦੀ ਹੈ, ਪਰ ਫਿਰ ਉਹਦੇ ਕੁਦਰਤੀ ਉਹਦੇ ਜਿਹੜੇ ਪਰ ਨੇ ਉਹ ਸੁੱਕੇ ਦੇ ਸੁੱਕੇ ਰਹਿੰਦੇ ਨੇ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਦਾਹਰਨ ਦੇ ਕੇ ਸਾਨੂੰ ਸਮਝਾਇਆ ਕਿ ਇਸ ਤਰ੍ਹਾਂ ਅਸੀਂ ਆਪਣੇ ਘਰ ਪਰਿਵਾਰ ਦੇ ਵਿੱਚ ਰਹਿਣਾ ਹੈ, ਪਰ ਇਹਦਾ ਮਾਣ ਨਹੀਂ ਕਰਨਾ। ਜਦੋਂ ਆਪਾਂ ਮਾਣ ਕਰਾਂਗੇ, ਹੰਕਾਰ ਕਰਾਂਗੇ, ਤੇ ਸਾਡੇ ਵਿੱਚ ਹਉਮੈ ਆ ਜਾਏਗੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਇਹਨੂੰ ਸੱਚ ਕਰਕੇ ਜਾਣ, ਇਹ ਅਸਲ ਵਿੱਚ ਸਾਡਾ ਹੈ ਨਹੀਂ। ਜਦੋਂ ਹਉਮੈ ਆ ਜਾਂਦੀ ਹੈ, ਫਿਰ ਉੱਥੇ ਭਜਨ ਬੰਦਗੀ ਨਹੀਂ ਰਹਿ ਜਾਂਦੀ, ਨਾਮ ਨਹੀਂ ਰਹਿ ਜਾਂਦਾ। ਸੋ ਹੁਣ ਇਸ ਸਾਰੇ ਵਰਤਾਰੇ ਨੂੰ ਆਪਾਂ ਗੁਰੂ ਕਿਰਪਾ ਦੇ ਨਾਲ ਹੀ ਸਮਝ ਸਕਦੇ ਹਾਂ, ਜਿਹਦੇ ਤੇ ਮਹਾਰਾਜ ਕਿਰਪਾ ਕਰਨ। ਪਰ ਸਮਝ ਕਦੋਂ ਆਉਂਦੀ? ਜਦੋਂ ਆਪਾਂ ਗੁਰਬਾਣੀ ਦੀ ਵਿਚਾਰ ਕਰਦੇ ਹਾਂ। ਜੇ ਆਪਾਂ ਧਨ ਦੀ ਗੱਲ ਕਰੀਏ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਭਿਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਬਾਹਰੋਂ ਕਈ ਤਰ੍ਹਾਂ ਦੇ ਪ੍ਰਪੰਚ ਕਰਕੇ ਆਪਾਂ ਘਰ ਵਿੱਚ ਮਾਇਆ ਲੈ ਆਵਾਂਗੇ, ਤੇ ਜਿਹੜੀ ਉਹ ਪ੍ਰਪੰਚ ਦੀ ਮਾਇਆ ਹੈ, ਉਹ ਜਿਵੇਂ ਆਈ ਉਹਨੇ ਉਸੇ ਤਰ੍ਹਾਂ ਹੀ ਸਾਡੇ ਕੋਲੋਂ ਖਤਮ ਹੋ ਜਾਣਾ। ਉਹ ਧੀਆਂ ਪੁੱਤਰਾਂ ਤੇ ਇਸਤਰੀ ਤੇ ਲੁਟਾ ਦਿੱਤੀ। ਪਰ ਹੁਣ ਮਹਾਰਾਜ ਕਹਿੰਦੇ ਨੇ ਕਿ ਜਦੋਂ ਨਿਬੇੜਾ ਹੋਣਾ ਏ, ਸਮਾਂ ਆਉਣਾ ਏ, ਮਹਾਰਾਜ ਕਹਿੰਦੇ ਮਨ ਮੇਰੇ ਭੂਲੇ ਕਪਟ ਨਾ ਕੀਜੈ, ਇਹ ਕਪਟ ਨਾ ਕਰ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਜਦੋਂ ਸਮਾਂ ਆਏਗਾ ਨਾ, ਫਿਰ ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਤੇ ਉਸ ਵੇਲੇ ਜ਼ਿੰਦਗੀ ਦਾ ਜਿਹੜਾ ਹਿਸਾਬ ਕਿਤਾਬ ਹੈ ਨਾ, ਫਿਰ ਉਹ ਹੋਣਾ ਹੈ। ਤੇ ਫਿਰ ਆਪਾਂ ਕਿਉਂ ਨਹੀਂ ਉਹ ਸੱਚ ਦੀ ਰਾਹ ਇਖਤਿਆਰ ਕਰਦੇ? ਤੇ ਜਦੋਂ ਆਪਾਂ ਸੱਚ ਦੀ ਰਾਹ ਦੇ ਪਾਂਧੀ ਬਣ ਜਾਵਾਂਗੇ, ਫਿਰ ਸਾਨੂੰ ਇਸ ਵਰਤਾਰੇ ਦੇ ਵਿੱਚ ਰਹਿਣਾ ਜਿਹੜਾ ਹੈ ਉਹ ਸੁਖਾਲਾ ਹੋ ਜਾਏਗਾ।
ਪਰ ਇਹ ਸਤਿਗੁਰੂ ਪਾਤਸ਼ਾਹ ਜੀ ਜਿਹਦੇ ਤੇ ਮਿਹਰ ਕਰਨ, ਉਸੇ ਬੰਦੇ ਨੂੰ ਇਸ ਗੱਲ ਦੀ ਸਮਝ ਲੱਗਦੀ ਹੈ। ਫਿਰ ਉਹਦੀ ਜ਼ਿੰਦਗੀ ਜਿਹੜੀ ਹੈ ਬਹੁਤ ਸੁਹਾਵਣੀ ਬਣ ਜਾਂਦੀ ਹੈ, ਪਿਆਰੀ ਬਣ ਜਾਂਦੀ ਹੈ। ਉਹਨੂੰ ਆਪਣੇ ਆਪ ਦੇ ਨਾਲ ਪਿਆਰ ਹੋ ਜਾਂਦਾ ਹੈ। ਫਿਰ ਉਹ ਵਾਰਨੇ ਬਲਿਹਾਰਨੇ ਜਾਏਗਾ ਕਿ ਮਹਾਰਾਜ, ਤੁਸੀਂ ਇਹ ਮੈਨੂੰ ਸਰੀਰ ਬਖਸ਼ਿਆ ਹੈ, ਇਹ ਕਿਸ ਵਾਸਤੇ ਪ੍ਰਾਪਤ ਹੋਇਆ ਹੈ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਵਾਰੀ ਹੈ ਪਰਮਾਤਮਾ ਨੂੰ ਮਿਲਣ ਦੀ। ਸੋ ਮਹਾਰਾਜ ਕਿਰਪਾ ਕਰਨ, ਅਸੀਂ ਇਸ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸਾਨੂੰ ਉਪਦੇਸ਼ ਬਖਸ਼ਿਆ ਹੈ, ਇਸ ਅਨੁਸਾਰ ਅਸੀਂ ਆਪਣਾ ਜੀਵਨ ਬਣਾਈਏ। ਇਸ ਪਰਿਵਾਰ ਵਿੱਚ, ਧਨ ਮਾਇਆ ਵਿੱਚ, ਮੋਹ ਮਾਇਆ ਮਮਤਾ ਵਿੱਚ ਰਹਿੰਦਿਆਂ ਹੋਇਆਂ ਉਸ ਮਾਲਕ ਪ੍ਰਭੂ ਜੀ ਦੀ ਜਿਹੜੀ ਹੈ ਉਹ ਸੰਭਾਲ ਕਰੀਏ, ਕਿਉਂਕਿ ਜਿਹੜਾ ਸਾਡੇ ਨਾਲ ਰਹਿਣਾ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਇਹ ਅੰਦਰੋਂ ਸਾਡੇ ਆਵਾਜ਼ ਆਵੇ, ਗੁਰੂ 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 ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਇਹ ਬਚਨ ਸਾਨੂੰ ਧਰਵਾਸ ਦਿੰਦੇ ਨੇ ਕਿ ਸਾਡੇ ਨਾਲ ਜੇ ਕਿਸੇ ਨੇ ਰਹਿਣਾ ਹੈ, ਉਹ ਗੁਰੂ ਪਾਤਸ਼ਾਹ ਨੇ, ਸਤਿਗੁਰ ਦਾ ਸ਼ਬਦ ਹੈ। ਕਿਰਪਾ ਕਰਨ ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਰਪਾ ਕੀਤੀ, ਇਹ ਪੰਜਵੇਂ ਸ਼ਲੋਕ ਦੇ ਅੰਦਰ ਸਾਨੂੰ ਇਹ ਗੱਲ ਸਮਝਾਈ ਹੈ ਕਿ ਭਾਈ, ਇਸ ਸਾਰੇ ਵਰਤਾਰੇ ਵਿੱਚ ਸਾਡਾ ਕੋਈ ਸੰਗੀ ਸਾਥੀ ਨਹੀਂ। ਇਸ ਗੱਲ ਨੂੰ ਸਮਝਦਿਆਂ ਆਪਣਾ ਜੀਵਨ ਨਿਰਵਾਹ ਕਰੀਏ। ਪਿਆਰ ਸਹਿਤ ਗੁਰਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।